ਜੋ ਲੋਕਾਂ ਨੇ ਉੱਥੇ ਜੇਲ੍ਹ ਕੱਟੀ, ਸ਼ਾਇਦ ਉਹਨਾਂ ਨੂੰ ਮਿਨੀ ਬੱਸ ਦੇ ਪਰਮਿਟ ਦੇ ਰਹੇ ਸੀਗੇ ਉਹ। ਕਹਿੰਦੇ ਮੇਰੇ ਉਹਨੇ ਚਿਹਰਾ ਮੋਹਰਾ ਮੈਨੂੰ ਦੇਖ ਕੇ ਮੈਨੂੰ ਕਹਿੰਦਾ ਵੀ ਸਿੰਘ ਜੀ ਕੁਰਬਾਨੀ ਵੇਚਣ ਆ ਗਏ ਆਪਣੀ। ਕਹਿੰਦੇ ਮੈਂ ਉਦੋਂ ਫਾਈਲ ਫਾੜੀ, ਉੱਥੇ ਫਾਈਲ ਫਾੜਤੀ ਸਾਰੀ ਵੀ ਨਹੀਂ, ਵੀ ਕੁਰਬਾਨੀ ਮੁੱਲ ਨਹੀਂ ਵੇਚੀ ਜਾ ਸਕਦੀ।
ਹੂੰ। ਬਾਪੂ ਜੀ ਨਹੀਂ ਬੋਲੇਗੇ ਕਿ ਤੂੰ ਕੀ ਕਰਿਆ ਹੈਗਾ, ਜੇ ਮਿਲਦਾ ਸੀ ਲੈ ਲੈਂਦਾ, ਇਨਾਮ ਸਾਰੇ ਹੀ ਲੈਂਦੇ ਨੇ, ਤੂੰ ਕਿਹੜਾ ਇਕੱਲਾ ਸੀਗਾ। ਕੋਈ ਸਮੇਂ ਦੀਆਂ ਸਰਕਾਰਾਂ ਨੇ ਨਹੀਂ, ਉਸ ਤੋਂ ਬਾਅਦ ਬਹੁਤ ਪੰਥਕ ਸਰਕਾਰ ਆਈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇੱਕ ਲੰਬਾ ਸਮਾਂ ਪੰਜਾਬ ਤੇ ਸੱਤਾ ਤੇ ਰਹੀ ਉਹ, ਹਨਾ, ਉਹਨਾਂ ਨੇ ਨਹੀਂ ਕੋਈ ਸਨਮਾਨ ਕੀਤਾ, ਕੋਈ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ ਉਹਨਾਂ ਦੀ ਇਸ ਕੁਰਬਾਨੀ ਨੂੰ ਲੈ ਕੇ, ਜਾਂ ਉਹਨਾਂ ਨੇ ਜੋ ਇਹ ਚੀਜ਼ਾਂ ਦੁਨੀਆ ਦੇ ਮੂਹਰੇ ਰੱਖਿਆ ਕਿ ਯਾਰ ਉੱਥੇ ਕੀ ਕੁਝ ਹੋਇਆ, ਜਿਵੇਂ ਅੱਖੀਂ ਡਿੱਠਾ ਉਹਨਾਂ ਨੇ ਆਪਦਾ ਇੱਕ ਪੂਰਾ ਕਹਾਣੀ ਸਾਕਾ ਲਿਖਿਆ ਹੈ।
ਐਕਚੁਅਲੀ ਸਰ ਉਸ ਟਾਈਮ ਜਿਹੜੀ ਸਰਕਾਰ ਆਈ ਤੇ ਇਹਨਾਂ ਨੇ ਇੱਕ ਚੀਜ਼ ਕੱਢੀ ਸੀਗੀ ਕਿ ਜੋ ਲੋਕਾਂ ਨੇ ਉੱਥੇ ਜੇਲ੍ਹ ਕੱਟੀ, ਸ਼ਾਇਦ ਉਹਨਾਂ ਨੂੰ ਮਿਨੀ ਬੱਸ ਦੇ ਪਰਮਿਟ ਦੇ ਰਹੇ ਸੀਗੇ ਉਹ।
ਹੂੰ। ਅੱਛਾ।
ਚਲੋ ਇਹਦੇ ਮਨ 'ਚ ਗੱਲ ਆਈ, ਇਹ ਦੱਸ ਰਹੇ ਸੀ ਕਿ ਮੈਂ ਵੀ ਚਲਿਆ ਗਿਆ ਉੱਥੇ ਫਾਰਮ ਲੈ ਕੇ ਆਪਣੇ, ਕਿ ਜੀ ਮੈਂ ਵੀ ਜੇਲ੍ਹ ਕੱਟੀ ਹੈ।
ਹੂੰ।
ਕਹਿੰਦੇ ਜਦ ਮੈਂ ਜੇਲ੍ਹ ਲੈ ਕੇ ਉੱਥੇ ਫਾਰਮ ਅੰਦਰ ਦੇਣ ਲੱਗਿਆ ਕਿਸੇ ਨੂੰ, ਕਿਤੇ ਕੋਈ ਅੰਦਰ ਕੋਈ ਸਿੰਘ ਬੈਠਾ ਸੀ ਜਾਗਦੀ ਜ਼ਮੀਰ ਵਾਲਾ ਕੋਈ।
ਅੱਛਾ।
ਕਹਿੰਦੇ ਮੇਰੇ ਉਹਨੇ ਚਿਹਰਾ ਮੋਹਰਾ ਮੈਨੂੰ ਦੇਖ ਕੇ ਮੈਨੂੰ ਕਹਿੰਦਾ ਵੀ ਸਿੰਘ ਜੀ ਕੁਰਬਾਨੀ ਵੇਚਣ ਆ ਗਏ ਆਪਣੀ।
ਅੱਛਾ।
ਉਹ ਕਹਿੰਦੇ ਮੇਰੇ ਮਨ ਤੇ ਸੱਟ ਲੱਗੀ ਬਹੁਤ ਵੱਡੀ।
ਹੂੰ।
ਕਹਿੰਦੇ ਮੈਂ ਉਦੋਂ ਫਾਈਲ ਫਾੜੀ, ਉੱਥੇ ਫਾਈਲ ਫਾੜਤੀ ਸਾਰੀ ਵੀ ਨਹੀਂ, ਵੀ ਕੁਰਬਾਨੀ ਮੁੱਲ ਨਹੀਂ ਵੇਚੀ ਜਾ ਸਕਦੀ, ਵੀ ਜੇ ਕਰੀ ਆ ਤਾਂ ਫਿਰ ਦਿਲ ਤੋਂ ਹੀ ਕਰੀ ਹੈਗੀ ਇਹ ਗੱਲ।
ਹੂੰ।
ਵੀ ਮੈਂ ਉੱਥੇ ਫਾਈਲ ਫਾੜ ਕੇ ਆ ਗਿਆ ਸੀ, ਕਹਿੰਦਾ ਮੈਂ ਮੈਂ ਲਈ ਨਹੀਂ ਇਹਨੇ ਚੀਜ਼ ਉਹ।
ਅੱਛਾ, ਘਰ ਦੇ ਤੁਸੀਂ ਦੱਸ ਰਹੇ ਸੀ ਹਾਲਾਤ ਮਾੜੇ ਸੀ ਨਾ, ਗਰੀਬੀ ਸੀਗੀ, ਬਾਪੂ ਜੀ ਨਹੀਂ ਬੋਲੇਗੇ ਕਿ ਤੂੰ ਕੀ ਕਰਿਆ ਹੈਗਾ, ਜੇ ਮਿਲਦਾ ਸੀ ਲੈ ਲੈਂਦਾ, ਇਨਾਮ ਸਾਰੇ ਹੀ ਲੈਂਦੇ ਨੇ, ਤੂੰ ਕਿਹੜਾ ਇਕੱਲਾ ਸੀਗਾ।
ਜੀ ਸਰ। ਨਹੀਂ ਸਰ, ਐਕਚੁਅਲੀ ਕਈ ਵਾਰ ਗੱਲਾਂ ਹੀ ਗੱਲਾਂ ਹੁੰਦੀਆਂ ਸੀ। ਉਸ ਤੋਂ ਬਾਅਦ ਵੀ ਤੁਸੀਂ ਬਾਹਰ ਚਲੇ ਜਾਓ, ਮਤਲਬ ਵਾਪਸ।
ਹੂੰ। ਅੱਛਾ, ਉਹਨਾਂ ਨੂੰ ਪੂਰਾ ਘਰ ਦੇ ਕਹਿੰਦੇ ਸੀ ਕਿ ਤੁਸੀਂ ਵਾਪਸ ਮੁੜ ਜਾਓ।
ਹਾਂ ਹਾਂਜੀ ਹਾਂ, ਵਾਪਸ ਚਲੇ। ਉਹ ਐਕਚੁਅਲੀ ਛੁੱਟੀ ਆਏ ਸੀ ਨਾ ਦੋ ਤੋਂ ਤਿੰਨ ਮਹੀਨੇ ਦੀ ਉਹ, ਤੇ ਫਿਰ ਉਹ ਕਹਿੰਦੇ ਵੀ ਨਹੀਂ, ਮੇਰਾ ਹੁਣ ਮਨ ਹੀ ਨਹੀਂ ਮੰਨਦਾ ਜਾਣ ਨੂੰ, ਜਾਂ ਐਡਾ ਕੁਛ ਮੈਂ ਅੱਖੀਂ ਦੇਖ ਲਿਆ ਸਭ ਕੁਛ ਹੈ ਨਾ, ਸਾਡਾ ਸਰਮੌਰ ਸਭ ਤੋਂ ਵੱਡਾ ਸਾਡਾ ਅਕਾਲ ਤਖਤ ਸਾਹਿਬ ਦੇ ਉੱਪਰ ਹੀ ਢਾਹ ਤਾ ਉਹਨਾਂ ਨੇ, ਹਮਲਾ ਕਰਤਾ, ਵੀ ਇਸ ਤੋਂ ਬਾਅਦ ਹੁਣ ਜ਼ਿੰਦਗੀ ਹੈ ਨਹੀਂ ਅੱਗੇ ਕੋਈ।
ਹੂੰ। ਫਿਰ ਉਹ ਗਏ ਨਹੀਂ ਵਾਪਸ? ਹੂੰ। ਹੂੰ। ਹੂੰ।
ਜੇ ਜ਼ਿੰਦਗੀ ਹੈ ਤਾਂ ਬਸ ਇਹੀ ਹੈਗੀ ਵੀ ਕੌਮ ਦੇ ਵਾਸਤੇ ਜੀਣਾ, ਕੌਮ ਵਾਸਤੇ ਮਰਨਾ। ਇਸ ਤੋਂ ਅੱਗੇ ਫਿਰ ਤੋਂ ਫੈਮਿਲੀ ਫੂਮਲੀ ਛੱਡੋ ਪਰੇ, ਇਹ ਪੈਸਾ ਚੀਜ਼ ਇਹ ਚੀਜ਼ ਦਾ ਕੋਈ ਮਤਲਬ ਨਹੀਂ ਇਹ ਚੀਜ਼ਾਂ ਦਾ।
ਹੂੰ। ਹੂੰ।
ਵੀ ਉਹ ਸਾਨੂੰ ਵੀ ਕਿਹਾ ਕਰਦਾ ਸੀ ਵੀ ਕਦੇ ਸਾਡੀਆਂ ਕੁਰਬਾਨੀਆਂ ਦਾ ਮੁੱਲ ਨਾ ਪਾ ਜਾਓ ਕਦੇ, ਬਾਅਦ ਸਾਨੂੰ ਵੀ ਗੱਲਾਂ ਕਿਹਾ ਕਰਦੇ ਸੀ ਬਾਅਦ ਚੋਂ।
ਅੱਛਾ, ਜਿਵੇਂ ਤੁਸੀਂ ਦੱਸਿਆ ਨਾ ਜਦੋਂ ਉਹ ਸੰਤਾਂ ਕੋਲ ਜਾਂਦੇ ਆ ਉਦੋਂ ਤਾਂ ਕਹਿੰਦੇ ਕੇਸਾਧਾਰੀ ਨਹੀਂ ਸੀਗੇ, ਕਿ ਬਾਅਦ ਦੇ ਵਿੱਚ ਆ ਕੇ ਫਿਰ ਉਹ ਕੇਸਾਧਾਰੀ ਹੁੰਦੇ ਆ?
ਹਾਂ, ਬਾਅਦ ਫਿਰ ਅੰਮ੍ਰਿਤ ਛਕ ਲਿਆ ਦੁਬਾਰਾ ਫਿਰ ਉਹਨਾਂ ਨੇ।
ਅੱਛਾ।
ਐਕਚੁਅਲੀ ਉਰੇ ਜਦੋਂ ਗਏ ਨੇ, ਪਹਿਲਾਂ ਵੀ ਅੰਮ੍ਰਿਤ ਛਕਿਆ ਵੈਸੇ ਉਹਨਾਂ ਨੇ ਬਚਪਨ ਤੋਂ ਪਹਿਲਾਂ ਵੀ, ਉਹ ਜਦੋਂ ਜੇਲ੍ਹ 'ਚ ਵੀ ਗਏ ਉੱਥੇ ਵੀ ਅੰਮ੍ਰਿਤਧਾਰੀ ਸੀਗੇ ਉਹ।
ਹੂੰ। ਹੂੰ।
ਫਿਰ ਜਦੋਂ ਬਾਹਰ ਬਾਹਰ ਚਲੇ ਗਏ ਸੀ, ਉੱਥੇ ਜਾ ਕੇ ਉਹ ਹੋ ਗਏ ਸੀ, ਉਰੇ ਆ ਕੇ ਫਿਰ ਸਿੰਘ ਸਜ ਗਏ ਸਰ ਉਹ, ਫਿਰ ਸਿੰਘ ਸਜੇ ਰਹੇ।
ਹੂੰ। ਅੱਛਾ। ਹੂੰ। ਕੋਈ ਸਮੇਂ ਦੀਆਂ ਸਰਕਾਰਾਂ ਨੇ ਨਹੀਂ, ਉਸ ਤੋਂ ਬਾਅਦ ਬਹੁਤ ਪੰਥਕ ਸਰਕਾਰ ਆਈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇੱਕ ਲੰਬਾ ਸਮਾਂ ਪੰਜਾਬ ਤੇ ਸੱਤਾ ਤੇ ਰਹੀ ਉਹ, ਹਨਾ, ਉਹਨਾਂ ਨੇ ਨਹੀਂ ਕੋਈ ਸਨਮਾਨ ਕੀਤਾ, ਕੋਈ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ ਉਹਨਾਂ ਦੀ ਇਸ ਕੁਰਬਾਨੀ ਨੂੰ ਲੈ ਕੇ, ਜਾਂ ਉਹਨਾਂ ਨੇ ਜੋ ਇਹ ਚੀਜ਼ਾਂ ਦੁਨੀਆ ਦੇ ਮੂਹਰੇ ਰੱਖਿਆ ਕਿ ਯਾਰ ਉੱਥੇ ਕੀ ਕੁਝ ਹੋਇਆ, ਜਿਵੇਂ ਅੱਖੀਂ ਡਿੱਠਾ ਉਹਨਾਂ ਨੇ ਆਪਦਾ ਇੱਕ ਪੂਰਾ ਕਹਾਣੀ ਸਾਕਾ ਲਿਖਿਆ ਹੈ।
ਹਾਂ, ਐਕਚੁਅਲੀ ਸਰ ਉਸ ਟਾਈਮ ਜਿਹੜੀ ਸਰਕਾਰ ਆਈ ਤੇ ਇਹਨਾਂ ਨੇ ਇੱਕ ਚੀਜ਼ ਕੱਢੀ ਸੀਗੀ ਕਿ ਜੋ ਲੋਕਾਂ ਨੇ ਉੱਥੇ ਜੇਲ੍ਹ ਕੱਟੀ, ਸ਼ਾਇਦ ਉਹਨਾਂ ਨੂੰ ਮਿਨੀ ਬੱਸ ਦੇ ਪਰਮਿਟ ਦੇ ਰਹੇ ਸੀਗੇ ਉਹ।
ਹੂੰ। ਅੱਛਾ।
ਚਲੋ ਇਹਦੇ ਮਨ 'ਚ ਗੱਲ ਆਈ, ਇਹ ਦੱਸ ਰਹੇ ਸੀ ਕਿ ਮੈਂ ਵੀ ਚਲਿਆ ਗਿਆ ਉੱਥੇ ਫਾਰਮ ਲੈ ਕੇ ਆਪਣੇ, ਕਿ ਜੀ ਮੈਂ ਵੀ ਜੇਲ੍ਹ ਕੱਟੀ ਹੈ।
ਹੂੰ।
ਕਹਿੰਦੇ ਜਦ ਮੈਂ ਜੇਲ੍ਹ ਲੈ ਕੇ ਉੱਥੇ ਫਾਰਮ ਅੰਦਰ ਦੇਣ ਲੱਗਿਆ ਕਿਸੇ ਨੂੰ, ਕਿਤੇ ਕੋਈ ਅੰਦਰ ਕੋਈ ਸਿੰਘ ਬੈਠਾ ਸੀ ਜਾਗਦੀ ਜ਼ਮੀਰ ਵਾਲਾ ਕੋਈ।
ਅੱਛਾ।
ਕਹਿੰਦੇ ਮੇਰੇ ਉਹਨੇ ਚਿਹਰਾ ਮੋਹਰਾ ਮੈਨੂੰ ਦੇਖ ਕੇ ਮੈਨੂੰ ਕਹਿੰਦਾ ਵੀ ਸਿੰਘ ਜੀ ਕੁਰਬਾਨੀ ਵੇਚਣ ਆ ਗਏ ਆਪਣੀ।
ਹੂੰ। ਅੱਛਾ।
ਉਹ ਕਹਿੰਦੇ ਮੇਰੇ ਮਨ ਤੇ ਸੱਟ ਲੱਗੀ ਬਹੁਤ ਵੱਡੀ।
ਹੂੰ।
ਕਹਿੰਦੇ ਮੈਂ ਉਦੋਂ ਫਾਈਲ ਫੜੀ, ਉੱਥੇ ਫਾਈਲ ਫਾੜਤੀ ਸਾਰੀ ਵੀ ਨਹੀਂ, ਵੀ ਕੁਰਬਾਨੀ ਮੁੱਲ ਨਹੀਂ ਵੇਚੀ ਜਾ ਸਕਦੀ, ਵੀ ਜੇ ਕਰੀ ਆ ਤਾਂ ਫਿਰ ਦਿਲ ਤੋਂ ਹੀ ਕਰੀ ਹੈਗੀ ਇਹ ਗੱਲ।
ਹੂੰ।
ਵੀ ਮੈਂ ਉੱਥੇ ਫਾਈਲ ਫਾੜ ਕੇ ਆ ਗਿਆ ਸੀ, ਕਹਿੰਦਾ ਮੈਂ ਲਈ ਨਹੀਂ ਇਹਨੇ ਚੀਜ਼ ਉਹ।
ਅੱਛਾ, ਘਰ ਦੇ ਤੁਸੀਂ ਦੱਸ ਰਹੇ ਸੀ ਹਾਲਾਤ ਮਾੜੇ ਸੀ ਨਾ, ਗਰੀਬੀ ਸੀਗੀ, ਬਾਪੂ ਜੀ ਨਹੀਂ ਬੋਲੇ ਗਏ ਕਿ ਤੂੰ ਕੀ ਕਰਿਆ ਹੈਗਾ, ਜੇ ਮਿਲਦਾ ਸੀ ਲੈ ਲੈਂਦਾ, ਇਨਾਮ ਸਾਰੇ ਹੀ ਲੈਂਦੇ ਨੇ, ਤੂੰ ਕਿਹੜਾ ਇਕੱਲਾ ਸੀਗਾ?
ਜੀ ਸਰ। ਨਹੀਂ ਸਰ, ਐਕਚੁਅਲੀ ਕਈ ਵਾਰ ਗੱਲਾਂ ਹੀ ਗੱਲਾਂ ਹੁੰਦੀਆਂ ਸੀ। ਉਸ ਤੋਂ ਬਾਅਦ ਵੀ ਤੁਸੀਂ ਬਾਹਰ ਚਲੇ ਜਾਓ, ਮਤਲਬ ਵਾਪਸ।
ਹੂੰ। ਅੱਛਾ, ਉਹਨਾਂ ਨੂੰ ਪੂਰਾ ਘਰ ਦੇ ਕਹਿੰਦੇ ਸੀ ਕਿ ਤੁਸੀਂ ਵਾਪਸ ਮੁੜ ਜਾਓ।
ਹਾਂ ਹਾਂਜੀ, ਹਾਂ ਵਾਪਸ ਚਲੇ। ਉਹ ਐਕਚੁਅਲੀ ਛੁੱਟੀ ਆਏ ਸੀ ਨਾ ਦੋ ਤੋਂ ਤਿੰਨ ਮਹੀਨੇ ਦੀ ਉਹ, ਤੇ ਫਿਰ ਉਹ ਕਹਿੰਦੇ ਵੀ ਨਹੀਂ, ਮੇਰਾ ਹੁਣ ਮਨ ਹੀ ਨਹੀਂ ਮੰਨਦਾ ਜਾਣ ਨੂੰ, ਜਾਂ ਐਡਾ ਕੁਛ ਮੈਂ ਅੱਖੀਂ ਦੇਖ ਲਿਆ ਸਭ ਕੁਛ ਹੈ ਨਾ, ਸਾਡਾ ਸਰਮੌਰ ਸਭ ਤੋਂ ਵੱਡਾ ਸਾਡਾ ਅਕਾਲ ਤਖਤ ਸਾਹਿਬ ਦੇ ਉੱਪਰ ਹੀ ਢਾਹ ਤਾ ਉਹਨਾਂ ਨੇ, ਹਮਲਾ ਕਰਤਾ, ਵੀ ਇਸ ਤੋਂ ਬਾਅਦ ਹੁਣ ਜ਼ਿੰਦਗੀ ਹੈ ਨਹੀਂ ਅੱਗੇ ਕੋਈ।
ਹੂੰ। ਫਿਰ ਉਹ ਗਏ ਨਹੀਂ ਵਾਪਸ? ਹੂੰ। ਹੂੰ। ਹੂੰ।
ਜੇ ਜ਼ਿੰਦਗੀ ਹੈ ਤਾਂ ਬਸ ਇਹੀ ਹੈਗੀ ਵੀ ਕੌਮ ਦੇ ਵਾਸਤੇ ਜੀਣਾ, ਕੌਮ ਵਾਸਤੇ ਮਰਨਾ, ਇਸ ਤੋਂ ਅੱਗੇ ਫਿਰ ਤੋਂ ਫੈਮਿਲੀ ਫੂਮਲੀ ਛੱਡੋ ਪਰੇ, ਇਹ ਪੈਸਾ ਤੀਜਾ ਇਹ ਚੀਜ਼ ਦਾ ਕੋਈ ਮਤਲਬ ਨਹੀਂ ਇਹ ਚੀਜ਼ਾਂ ਦਾ।
ਹੂੰ। ਹੂੰ।
ਵੀ ਉਹ ਸਾਨੂੰ ਵੀ ਕਿਹਾ ਕਰਦਾ ਸੀ ਵੀ ਕਦੇ ਸਾਡੀਆਂ ਕੁਰਬਾਨੀਆਂ ਦਾ ਮੁੱਲ ਨਾ ਪਾ ਜਾਓ ਕਦੇ, ਬਾਅਦ ਸਾਨੂੰ ਵੀ ਗੱਲਾਂ ਕਿਹਾ ਕਰਦੇ ਸੀ ਬਾਅਦ ਚੋਂ।
ਅੱਛਾ, ਜਿਵੇਂ ਤੁਸੀਂ ਦੱਸਿਆ ਨਾ ਜਦੋਂ ਉਹ ਸੰਤਾਂ ਕੋਲ ਜਾਂਦੇ ਆ ਉਦੋਂ ਤਾਂ ਕਹਿੰਦੇ ਕੇਸਾਧਾਰੀ ਨਹੀਂ ਸੀਗੇ, ਕਿ ਬਾਅਦ ਦੇ ਵਿੱਚ ਆ ਕੇ ਫਿਰ ਉਹ ਕੇਸਾਧਾਰੀ ਹੁੰਦੇ ਆ?
ਹਾਂ, ਬਾਅਦ ਫਿਰ ਅੰਮ੍ਰਿਤ ਛਕ ਲਿਆ ਦੁਬਾਰਾ ਫਿਰ ਉਹਨਾਂ ਨੇ।
ਅੱਛਾ।
ਐਕਚੁਅਲੀ ਉਰੇ ਜਦੋਂ ਗਏ ਨੇ, ਪਹਿਲਾਂ ਵੀ ਅੰਮ੍ਰਿਤ ਛਕਿਆ ਵੈਸੇ ਉਹਨਾਂ ਨੇ ਬਚਪਨ ਤੋਂ, ਪਹਿਲਾਂ ਵੀ ਉਹ ਜਦੋਂ ਜੇਲ੍ਹ 'ਚ ਵੀ ਗਏ ਉੱਥੇ ਵੀ ਅੰਮ੍ਰਿਤਧਾਰੀ ਸੀਗੇ ਉਹ।
ਹੂੰ। ਹੂੰ।
ਫਿਰ ਜਦੋਂ ਬਾਹਰ ਬਾਹਰ ਚਲੇ ਗਏ ਸੀ ਉੱਥੇ ਜਾ ਕੇ ਉਹ ਹੋ ਗਏ ਸੀ, ਉਰੇ ਆ ਕੇ ਫਿਰ ਸਿੰਘ ਸਜ ਗਏ ਸਰ ਉਹ, ਫਿਰ ਸਿੰਘ ਸਜੇ ਰਹੇ।
ਹੂੰ। ਅੱਛਾ। ਹੂੰ।